ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਪਹਿਲਾਂ ਆਪਾਂ ਸਵੇਰੇ ਉੱਠ ਕੇ ਘਰ ਦਾ ਨਿਬੇੜਿਆ ਕੰਮ, ਗੋਹਾ ਕੂੜਾ ਚੱਕ ਕੇ ਤੇ ਆਪਾਂ ਮੈਡਮ ਲਾ ਰਹੀ ਸੀ ਪੋਚੇ। ਪੋਚੇ ਲਾਉਣ ਤੋਂ ਬਾਅਦ ਆਪਾਂ ਜਾਣਾ ਸੀਗਾ ਪ੍ਰੋਗਰਾਮ ਤੇ, ਤੇ ਆਪਾਂ ਦਬਹਟ ਨਾਲ ਬਣਾਈਆਂ ਰੋਟੀਆਂ ਤੇ ਮੈਡਮ ਨੇ ਵੀ ਜਾਣਾ ਹੁੰਦਾ ਆਪਣੇ ਕੰਮ ਤੇ ਬੰਗਿਆਂ HR auto ਤੇ। ਤੇ ਕਿਸੇ ਨੇ ਵੀ ਮੋਟਰਸਾਈਕਲ ਲੈਣਾ ਹੋਵੇ, ਕਿਸੇ ਨੇ ਲੈਣੀ ਹੋਵੇ ਟਿਕਟ, ਸਾਡੇ ਨਾਲ ਕਰ ਸਕਦਾ ਸੰਪਰਕ। ਤੇ ਆਪਾਂ ਫਿਰ ਏਸੀ ਦੀ ਕੀਤੀ ਥੋੜ੍ਹੀ ਜਿਹੀ ਝਾੜ ਝੰਬ, ਏਸੀ ਦੇ ਵਿੱਚ ਮਿੱਟੀ ਬੜੀ ਫਸੀ ਸੀਗੀ, ਫਿਲਟਰ ਕੀਤੇ ਸਾਫ਼ ਧੋ ਕੇ। ਤੇ ਡੈਡੀ ਸਾਡਾ ਮੋਬਾਇਲ ਦੇਖ ਦੇਖ ਕੇ ਹੋ ਗਿਆ ਸੀਗਾ, ਇਹ ਨਹੀਂ ਬੰਦਾ ਅੱਕਦਾ ਮੋਬਾਇਲ ਦੇਖ ਕੇ ਭਾਈ ਸਾਡਾ ਡੈਡੀ। ਇਹਦਾ ਘਰ ਵਾਲੀ ਹੋ ਗਈ ਰੈਡੀ, ਮੈਂ ਕਿਹਾ ਚੱਲੀਏ ਚੱਲ। ਆਪਾਂ ਡਾਈਟ ਖਾਧੀ ਤੇ ਆਪਾਂ ਮੰਮੀ ਤੋਂ ਚਾਰ ਸੁਣੀਆਂ ਗਾਲਾਂ। ਮੰਮੀ ਦੀਆਂ ਗਾਲਾਂ ਜ਼ਰੂਰੀ ਆ, ਰੋਜ਼ ਸੁਣਨੀਆਂ ਪੈਂਦੀਆਂ। ਤੇ ਆਪਾਂ ਪਹੁੰਚ ਗਏ ਜੀ ਬਾਹਰ ਰੋਡ ਦੇ ਉੱਤੇ ਹਾਲੇਲੂਇਆ ਵਾਲਿਆਂ ਦੇ, ਕਿਆ ਬਾਤਾਂ ਨੇ। ਇਹ ਹੈਗੇ ਜੀ ਹਾਲੇਲੂਇਆ ਵਾਲੇ, ਪ੍ਰਚਾਰ ਬਹੁਤ ਤਗੜਾ ਕਰ ਰਹੇ ਆ। ਸਾਡੀ ਸਿੱਖ ਕੌਮ ਆਪਣੇ ਆਪ ਨੂੰ ਨਹੀਂ ਸਾਂਭ ਸਕੀ, ਇਹ ਦੇਖ ਲਓ ਈਸਾਈ ਧਰਮ ਦਾ ਪ੍ਰਚਾਰ ਪੂਰੇ ਜ਼ੋਰਾਂ 'ਤੇ ਕਰ ਰਹੇ ਆ। ਤੇ ਆਪਣੀ ਉੱਧਰੋਂ ਆ ਗਈ ਗੱਡੀ ਤੇ ਆਪਾਂ ਗੱਡੀ ਦੇ ਵਿੱਚ ਗਏ ਬੈਠ। ਤੇ ਲਓ ਜੀ ਬੰਗਿਆਂ ਨੂੰ ਪਾਤੇ ਚਾਲੇ, ਮੈਡਮ ਵੀ ਨਾਲ ਹੀ ਸਾਡੇ ਅੱਜ ਤਾਂ। ਚੱਲ ਮੈਂ ਕਿਹਾ ਤੈਨੂੰ ਉੱਥੇ ਛੱਡ ਦਿੰਦੇ ਆ ਬੰਗਿਆਂ ਏਜੰਸੀ ਦੇ ਮੂਹਰੇ। ਚੱਲ ਖੁਸ਼ ਆ ਪੂਰੀ, ਕਹਿੰਦੀ ਐ ਸਰਦਾਰ ਜੀ ਗੱਡੀ ਕਿਸੇ ਦੀ ਹੈ ਭਾਵੇਂ, ਆਪਾਂ ਨਜ਼ਾਰੇ ਲੈਣੇ ਆ ਬਸ। ਲਓ ਜੀ ਆਪਾਂ ਪਹੁੰਚ ਗਏ ਦਫ਼ਤਰ ਤੇ ਕੀਤੀ ਸਫਾਈ। ਜਾਨੂੰ ਆ ਗਈ ਆਪਣੀ ਗੱਡੀ, ਇਨੋਵਾ ਲੈਤੀ ਹੈ ਪੰਮੇ ਭਾਈ ਨੇ। ਆਪਾਂ ਪਹੁੰਚ ਗਏ ਜੀ ਢਾਹਾਂ, ਬੰਦੇ ਸਾਰੇ ਦੇਖੋ ਜੀ ਰੈਡੀ ਆ ਪੂਰੇ ਪਰਫਾਰਮੈਂਸ ਦੇ ਲਈ। ਤੇ ਆਪਾਂ ਪਹੁੰਚ ਗਏ ਜੀ ਬੰਗਿਆਂ ਤੋਂ ਢਾਹਾਂ, ਢਾਹਾਂ ਤੋਂ ਜਾਂਦੇ ਜਾਂਦੇ ਆਪਾਂ ਬਣਾਈ ਵੀਡੀਓ। ਕਿਆ ਬਾਤ, ਮੈਨੂੰ ਲੱਗਦਾ ਅਸੀਂ ਜਲੰਧਰ ਪਹੁੰਚ ਗਏ ਭਾਜੀ। ਜਲੰਧਰ ਤੋਂ ਆਪਾਂ ਚੱਲ ਗਏ ਜੀ ਕਰਤਾਰਪੁਰ ਸਾਹਿਬ। ਇੱਥੇ ਪੀਤੀ ਸ਼ਰਦਾਈ, ਬਾਬੇ ਨੇ ਬਹੁਤ ਵਧੀਆ ਸ਼ਰਦਾਈ ਬਣਾਈ ਸੀ। ਲਓ ਜੀ ਆਪਾਂ ਪਹੁੰਚ ਗਏ ਜੀ ਤਲਵੰਡੀ ਚੋਧਰੀਆਂ। ਇੱਥੇ ਸੀਗਾ ਪ੍ਰੋਗਰਾਮ, ਮੇਲੇ ਦੇ ਵਿੱਚ ਆਪਾਂ ਪਹੁੰਚ ਗਏ ਜੀ। ਇੱਥੇ ਰਸ਼ ਬਹੁਤ ਹੁੰਦਾ, ਲੋਕੀ ਰੋਡ ਦੇ ਉੱਤੇ ਹੀ ਲਾ ਲੈਂਦੇ ਆ। ਤਾਂ ਲਓ ਜੀ ਘੜੂਕਾ, ਘੜੂਕਾ ਹੀ ਦੇਖਣ ਨੂੰ ਮਿਲਿਆ ਉੱਥੇ ਸਾਨੂੰ ਘੜੂਕਾ। ਤੇ ਕਿਸੇ ਵੀਰ ਨੇ ਬਹੁਤ ਵਧੀਆ ਘਰ ਦੀ ਸੈਟਿੰਗ ਕੀਤੀ ਸੀ। ਉੱਥੇ ਘਰ ਦੇ ਵਿੱਚ ਆ ਕੇ ਚਾਹ ਪਕੌੜੇ ਤੇ ਬ੍ਰੈਡ ਖਾ ਕੇ ਤੇ ਕਾਰੀ ਹੋਣੀ ਚੱਲ ਗਏ ਜੀ ਆਪਣੇ ਸਟੇਜ ਵੱਲ ਨੂੰ। ਬਾਈ ਜੀ ਬੰਨ੍ਹਣ ਲੱਗ ਪਏ ਤਿਆਰੀ ਕਰਕੇ ਤੇ ਇੱਧਰ ਲੱਗੀ ਸੀ ਮੈਡਮ ਮਿਰਜ਼ਾ ਗਾਣ। ਮਿਰਜ਼ਾ ਗਾਇਆ ਮੈਡਮ ਨੇ, ਇਹ ਗਿਟਾਰ ਵਾਲੇ ਭਾਈ ਨੇ ਕੰਮ ਚੱਕ ਰੱਖਿਆ ਵਾ। ਤੇ ਮੈਡਮ ਨੇ ਗਾ ਕੇ ਮਿਰਜ਼ਾ ਤੇ ਬੁਲਾਤੀ ਹੈ ਜੀ ਫਤਿਹ ਤੇ ਡਾਕਟਰ ਸਾਹਿਬ ਨੂੰ ਫੜਾਤਾ ਜੀ ਮਾਈਕ। ਲਓ ਜੀ ਇਸ ਤੋਂ ਅਗਲੀ ਜਿਹੜੀ ਐਂਟਰੀ ਸੀ ਉਹ ਪੰਜਾਬੀ ਮਾਂ ਬੋਲੀ ਦੇ ਗਾਇਕ ਬਾਈ ਪੰਮਾ ਡੂਮੇਵਾਲ ਸਾਹਿਬ ਦੀ ਸੀ। ਮੈਡਮ ਦੇ ਗਾਣਾ ਖਤਮ ਹੁੰਦੇ ਸਾਰ ਹੀ ਮਾਈਕ ਹੈਂਡ ਓਵਰ ਕੀਤਾ ਗਿਆ ਡਾਕਟਰ ਸਾਹਿਬ ਨੂੰ। ਪਰ ਇੱਧਰ ਅੱਜ ਕੋਰਸ ਵਾਲੇ ਮੁੰਡੇ ਨੇ ਚੰਗਿਆੜੇ ਕੱਢ ਛੱਡੇ ਵੀਡੀਓ, ਮੈਡਮ ਦੇ ਕੋਰਸ ਵਾਲੇ ਮੁੰਡੇ ਨੇ ਚੰਗਿਆੜੇ ਕੱਢ ਛੱਡੇ ਆ। ਕਿਆ ਬਾਤ ਹੈ, ਚੰਗਿਆੜੇ ਇੰਨੇ ਕੱਢ ਦਿੱਤੇ ਕਿ ਬਸ ਸਾਊਂਡ ਵਾਲੇ ਦੀ ਮਾਈਕ ਵੀ ਭੈਂ ਭੈਂ ਕਰ ਉੱਠੇ। ਆਵਾਜ਼ਾਂ ਕਈ ਤਰ੍ਹਾਂ ਦੀਆਂ ਆ ਰਹੀਆਂ ਸੀ ਮਿੱਤਰੋ। ਮੈਡਮ ਨੇ ਉੱਧਰ ਮਿਰਜ਼ਾ ਗਾ ਗਾ ਕੇ, ਮਿਰਜ਼ਾ ਗਾ ਗਾ ਕੇ, ਇਹਨਾਂ ਦਾ ਮਿਰਜ਼ਾ ਮਰਨ ਵੇਲੇ ਨਹੀਂ ਔਖਾ ਹੋਇਆ ਜਿੰਨਾ ਕਲਾਕਾਰਾਂ ਨੂੰ ਕਰਕੇ। ਪਰ ਹੁਣ ਗਾਣਾ ਤਾਂ ਪੈਣਾ ਹੀ ਆ, ਜਿਹੜੇ ਗਾਉਂਦੇ ਆ। ਕੰਮ ਨਹੀਂ ਕੋਈ ਚੰਗਾ ਮਿਰਜ਼ੇ ਨੇ ਕੀਤਾ, ਚਲੋ ਗਾ ਤਾਂ ਜ਼ਰੂਰ ਲੈਂਦੇ ਆ। ਤੇ ਜਦੋਂ ਹੀ ਮੈਡਮ ਦਾ ਮਿਰਜ਼ਾ ਹੋਇਆ ਖਤਮ ਤੇ ਮਾਈਕ ਹੈਂਡ ਓਵਰ ਟੂ ਬਾਈ ਡਾਕਟਰ ਚਰਨਜੀਤ ਸਿੰਘ ਕੋਸੀ, ਤੇ ਬਾਈ ਨੇ ਕਰਾਤੀ ਐਂਟਰੀ ਬਾਈ ਪੰਮਾ
ਵੱਖ ਦਿੱਤਾ ਹੈ। ਨੂਰ ਆਪਣੇ ਚੋਂ ਨੂਰ ਜੁਦਾ ਕਰਕੇ ਨੂਰ ਆਪਣਾ ਕਰ ਪ੍ਰਤੱਖ ਦਿੱਤਾ ਹੈ। ਸਾਰੇ ਉਹਦੀ ਰਜ਼ਾ ਵਿੱਚ ਰਹਿਣ ਰਾਜ਼ੀ, ਭਾਵੇਂ ਲੱਖ ਦਿੱਤਾ ਤੇ ਭਾਵੇਂ ਕੱਖ ਦਿੱਤਾ ਹੈ।
ਡੂਮੇਵਾਲ ਸਾਹਿਬ, ਪੰਮਾ ਡੂਮੇਵਾਲ ਸਾਹਿਬ, ਪੰਮਾ ਡੂਮੇਵਾਲ ਸਾਹਿਬ।
ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦ ਨਹੀਂ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦਿ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
ਆਦ ਨਹੀਂ ਅੰਤ ਹੈ, ਸਦਾ ਹੀ ਬੇਅੰਤ ਹੈ।
ਏਕੇ ਦਾ ਹੀ ਰੂਪ ਹੈ, ਜਿਨ੍ਹਾਂ ਜੀਆ ਜੰਤ ਹੈ।
ਏਕੇ ਦਾ ਹੀ ਰੂਪ ਹੈ, ਜਿਨ੍ਹਾਂ ਜੀਆ ਜੰਤ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਿਰਭਉ ਨਿਰਵੈਰ ਹੈ,
ਨਿਰਭਉ ਨਿਰਵੈਰ ਹੈ।
ਨਿਰਭਉ ਨਿਰਵੈਰ ਹੈ,
ਨਿਰਭਉ ਨਿਰਵੈਰ ਹੈ।
ਨਿਰਭਉ ਨਿਰਵੈਰ ਹੈ, ਦਿਆਲੂ ਦਇਆਵੰਤ ਹੈ। ਨੂੰ
ਸੀਣ ਦਿਓ ਪਾਟੇ ਬੋਝੇ।
ਪੁੱਤਾਂ ਦੇ ਮਾਵਾਂ ਦੇ ਨੈਣ ਖਲੋ ਗਏ, ਕੱਪੜੇ ਨਾਲ
ਢੱਕ ਦਿਓ,
ਚਿੱਟਾ ਜਿਹਾ ਸੂਟ ਸਵਾ ਕੇ ਓਏ ਲੱਕੜਾਂ ਤੇ
ਰੱਖ ਦਿਓ।
ਖੜ ਜੋ, ਖੜ ਜੋ, ਅਜੇ ਸੇਕ ਨਾ ਲਾਇਓ, ਖੜ ਜੋ, ਅਜੇ ਸੇਕ ਨਾ ਲਾਇਓ, ਧੀਆਂ ਨੂੰ ਦੱਸ ਦਿਓ। ਓਏ ਮਾਪੇ ਨਹੀਂ ਮੰਡੀਓਂ ਮਿਲਣੇ, ਮਾਪੇ ਨਹੀਂ ਮੰਡੀਓਂ ਮਿਲਣੇ, ਖਰਚ ਕਈ ਲੱਖ ਦਿਓ। ਬਾਲ ਦਰਬਾਰਾਂ ਉੱਤੇ ਘਿਓ ਦੇ ਭਾਵੇਂ ਟੀਨ ਦਿਓ, ਪੁੱਤਾਂ ਦੇ ਪਾਟੇ ਬੋਝੇ ਓਏ ਮਾਵਾਂ ਨੂੰ
ਸੀਣ ਦਿਓ, ਪਾਟੇ ਬੋਝੇ।
ਪੁੱਤਾਂ ਦੇ
ਹੋ
ਆਪਣਾ ਬਣਦਾ ਹੋ। ਕੋਈ ਨਹੀਂ ਆਪਣਾ ਬਣਦਾ, ਲੱਖ
ਵਟਾ ਲੋ ਪੱਗਾਂ ਨੂੰ।
ਅਲ ਫੂਕੇ ਵਾਲਿਆ ਭਗਮਾ ਕਦੋਂ
ਲੁਕਾਉਂਦਾ ਠੱਗਾਂ ਨੂੰ।
ਫੋਟੋਆਂ ਦੇ ਨਾਲ ਮਾਵਾਂ ਦੁੱਖ
ਰੋਲਦੀਆਂ।
ਜਿਨ੍ਹਾਂ ਦੇ ਪੁੱਤਰ ਮਰਦੇ ਜੋਬਨ ਉੱਤੇ। ਛੋਟੀ ਜਿਹੀ ਦੇਵੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਮਾਪਿਆਂ ਨੂੰ, ਜਦੋਂ ਜਵਾਕਾਂ ਨੂੰ ਨਾਲ ਲੈ ਕੇ ਆਈਏ, 30,000 ਰੁਪਇਆ ਸਟਾਰਟਿੰਗ 'ਚ, ਜਿਸ ਦਿਨ ਉਹ ਕੁੜੀ ਰੈਗੂਲਰ ਹੋ ਗਈ ਇੱਥੇ, ਉਹਨੂੰ 70-80 ਹਜ਼ਾਰ ਮਿਲਣ ਲੱਗ ਜਾਣਾ ਕਿ ਉਹ ਰਿਸ਼ਤਾ ਕਰਾ ਦਾਂ। ਬੇਬੇ ਕਹਿੰਦੀ, ਧੀਏ ਨਹੀਂ। ਚੱਕਰ ਇਦਾਂ ਹੋਈ ਵੀ ਜਦੋਂ ਮੇਰੀ ਗੁਆਂਢਣ ਹੈ ਜਿਹੜੀ, ਉਹ ਜਦੋਂ ਮੈਨੂੰ ਆ ਕੇ ਕਹਿੰਦੀ ਨਾ ਵੀ ਪਰਸੋਂ ਸਾਡੇ ਮੁੰਡੇ ਨੇ ਵੈਸਟਰਨ ਯੂਨੀਅਨ 'ਚ ਪੈਸੇ ਭੇਜੇ, ਜਦੋਂ ਇਹਨਾਂ ਦਾ ਬਾਪੂ ਵੈਸਟਰਨ ਯੂਨੀਅਨ 'ਚ ਪੈਸੇ ਲੈਣ ਗਿਆ, ਭੈਣੇ ਜਿਹੜੇ ਉੱਧਰੋਂ ਭੇਜੇ ਇੱਧਰ ਦਾ 2.5 ਲੱਖ ਬਣਿਆ। ਬੇਬੇ ਕਹਿੰਦੀ, ਗੁਆਂਢੀਆਂ ਦਾ ਮੁੰਡਾ 2.5 ਲੱਖ ਬਣਾਵੇ ਤੇ ਸਾਡੇ ਵਾਲਾ ਗਲੀਆਂ ਛਿੱਕਦੇ। ਭਾਵੇਂ ਸਾਡਾ 25 ਲੱਗ ਜਾਏ, 30 ਲੱਗ ਜਾਏ, 35 ਲੱਗ ਜਾਏ, ਪਰ ਮੇਰਾ ਹੁਣ ਮੁੰਡਾ ਪਹੁੰਚੂ ਕੈਨੇਡਾ ਹੀ। ਇਹ ਵੀ ਮਹੀਨੇ ਦਾ 3 ਲੱਖ ਚੱਕੂ ਕਿਸੇ ਦਿਨ। ਬੇਬੇ ਕਹਿੰਦੀ, ਭਾਵੇਂ ਸਾਰਾ ਵਿਕ ਜਾਏ ਸਮਾਨ ਘਰ ਦਾ, ਭਾਵੇਂ ਕਿੱਡਾ ਹੋ ਜਾਏ ਨੁਕਸਾਨ ਘਰ ਦਾ, ਕਰਜ਼ 'ਚ ਜਾਈਏ ਸਾਰਾ ਟੱਬਰ ਰੁੜ੍ਹੀ, ਬਸ ਸਾਨੂੰ ਚਾਹੀਦੀ, ਬਸ ਸਾਨੂੰ ਚਾਹੀਦੀ, ਬਸ ਸਾਨੂੰ ਚਾਹੀਦੀ
ਕੈਨੇਡਾ ਦੀ ਕੁੜੀ।
ਪਾਟੇ ਹੋਏ ਲੀੜਿਆਂ ਵਿੱਚੋਂ ਦੀ ਵੇਖਣਗੇ ਹਾਲ ਗਰੀਬੀ ਦਾ। ਆਪਣੀ ਦੀ ਧੁੰਨੀ ਨੰਗੀ ਐ, ਆਖਣਗੇ ਫੈਸ਼ਨ ਬੀਬੀ ਦਾ। ਜਦ ਆਪਣੇ ਸਿਰ ਤੇ ਪੈਂਦੀ ਐ, ਫਿਰ ਸੁੱਤੇ ਉੱਠ ਖਲੋਂਦੇ ਆ। ਉਹ ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ
ਆਪਣਿਆਂ ਨੂੰ ਰੋਂਦੇ ਆ।
ਤੇਰੀ ਮਾਂ ਨੇ ਅਕਲ ਨਾ ਦਿੱਤੀ ਨੀ ਜੋ ਨੂੰਹ ਆਪਣੀ ਨੂੰ ਕਹਿੰਦੇ ਨੇ। ਇਦਾਂ ਬੇਬੇ ਹੁੰਦਾ ਨਾ, ਜਦੋਂ ਵਹੁਟੀ ਨਾਲ ਲੜਾਈ ਹੋ ਜਾਏ ਤੇ ਫਿਰ ਸੱਸਾਂ ਕਹਿੰਦੀਆਂ ਹੁੰਦੀਆਂ, ਜਾਂਦਿਆਂ ਨੇ ਕੁਝ ਨਹੀਂ ਦੱਸਿਆ, ਤਾਨੇ ਮਿਹਣੇ, ਗੁਆਂਢੀਆਂ ਨੂੰ ਪਤਾ ਲੱਗ ਜਾਏ ਉਹਨਾਂ ਨੇ। ਅੱਛਾ, ਚੁਗਲੀ ਕਿਹਨੂੰ ਕਿਹਾ ਜਾਂਦਾ ਬੇਬੇ? ਬੇਬੇ, ਕਦੇ ਚੁਗਲੀ ਕੀਤੀ ਕਿ ਨਹੀਂ ਕੀਤੀ ਹੋਈ? ਨਹੀਂ ਬੇਬੇ, ਪਤਾ ਹੀ ਨਹੀਂ ਚੁਗਲੀ ਕੀ ਹੁੰਦੀ। ਓ ਮੇਰੇ ਰੱਬਾ। ਅੱਛਾ, ਮੈਂ ਹਰ ਮੇਲੇ 'ਚ ਜਾਨਾ ਜਿੱਥੇ ਮਾਤਾਵਾਂ ਬੈਠੀਆਂ, ਭੈਣਾਂ, ਮੈਂ ਪੁੱਛਦਾ ਵੀ ਤੁਹਾਨੂੰ ਚੁਗਲੀ ਦਾ ਪਤਾ? ਕਹਿੰਦੀਆਂ ਨਾ, ਉੱਪਰੋਂ।
ਬੇਬੇ, ਚੁਗਲੀ ਕਿਹਨੂੰ ਕਿਹਾ ਜਾਂਦਾ? ਮਤਲਬ ਕੋਈ ਪਿੰਡ 'ਚ ਗੱਲ ਹੋਈ, ਜੇ ਤਾਂ ਜੋ ਭਾਣਾ ਵਾਪਰਿਆ ਸੇਮ ਉਹੀ ਦੱਸ ਦਿੱਤਾ। ਉਹ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਗਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ
ਟੋਲ ਦਿੱਤੇ।
ਅੱਜ ਨਾ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ।
ਉਹ ਕਦੇ ਮੌਤ ਤੋਂ ਡਰਦੇ ਨਹੀਂ।
ਉਹ ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ
ਲੀਹਾਂ ਨੇ।
ਜੋ ਆਸ਼ਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਕਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ।
ਲਓ ਜੀ, ਜਿੱਦਾਂ ਹੀ ਪਹਿਲਾ ਪ੍ਰੋਗਰਾਮ ਦੀ ਸਫਲਤਾ ਤੋਂ ਬਾਅਦ ਗੱਡੀ ਦੇ ਵਿੱਚ ਬੈਠ ਕੇ ਦੂਜੇ ਪ੍ਰੋਗਰਾਮ ਦੇ ਲਈ ਭੱਜ ਗਏ ਜੀ। ਲਓ ਜੀ, ਫਗਵਾੜੇ ਨੂੰ ਸੁਲਤਾਨ ਚੌਧਰੀ ਤਲਵੰਡੀਆਂ ਤੋਂ ਗੱਡੀ ਚੱਕੀ, ਗੱਡੀ ਲੈ ਕੇ ਤੇ ਪਹੁੰਚ ਗਏ ਸਿੰਘ ਜਲੰਧਰ ਦੇ ਈਸਟਵੁੱਡ ਵਿਲੇਜ ਮੂਹਰੇ। ਕਿਆ ਬਾਤ ਹੈ, ਰੌਣਕਾਂ ਹੀ ਰੌਣਕਾਂ ਸੀਗੀਆਂ ਬਾਈ, ਇੱਦਾਂ ਲੱਗਦਾ ਜਿੱਦਾਂ ਕੈਨੇਡਾ 'ਚ ਆ ਗਏ ਹੁੰਦੇ ਆ। ਚਲੋ ਕੈਨੇਡਾ ਵੀ ਜਾਵਾਂਗੇ ਕਿਸੇ ਦਿਨ, ਕੋਈ ਚੱਕਰ ਨਹੀਂ, ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਵਾ। ਲਓ ਜੀ, ਲਵਲੀ ਯੂਨੀਵਰਸਿਟੀ ਦੇ ਮੂਹਰੇ ਬੱਸ ਨੂੰ ਉਡੀਕਣਾ ਪਿਆ ਕਿਉਂਕਿ ਅਸੀਂ ਸਮਾਨ ਮੰਗਾਇਆ ਹੋਇਆ ਸੀ ਕੋਈ। ਸਮਾਨ ਆਉਣ 'ਚ ਥੋੜ੍ਹੀ ਦੇਰੀ ਹੋ ਗਈ। ਪਹਿਲਾਂ ਤਾਂ ਕੰਡਕਟਰ ਬੜਾ ਕੱਬਾ ਸੀ। ਜਦੋਂ ਅਸੀਂ ਲਿਆ ਸਮਾਨ ਤੇ ਰਾਹ ਵਿੱਚ ਪਹੁੰਚੇ ਤੇ ਰਾਹ ਵਿੱਚ ਫਾਟਕ ਲੱਗਾ ਜੀ। ਫਾਟਕ ਤੋਂ ਬਾਅਦ ਸਿੱਧੇ ਆਪਾਂ ਪ੍ਰੋਗਰਾਮ 'ਤੇ ਪਹੁੰਚ ਗਏ। ਪ੍ਰੋਗਰਾਮ ਦੇ ਵਿੱਚ ਭਗਤ ਸਿੰਘ ਨੂੰ ਫਾਂਸੀ ਦੇਣੇ ਲੱਗੇ ਸੀ ਕਿ ਆਪਾਂ ਜਾਨੂੰ ਪਹੁੰਚ ਗਏ ਜੀ। ਦੇਸ਼ ਦਾ ਬਹੁਤ ਵੱਡਾ ਕ੍ਰਾਂਤੀਕਾਰੀ ਹੋਇਆ ਸਰਦਾਰ ਭਗਤ ਸਿੰਘ ਜੀ। ਤੇ ਨਾਲ ਦੀ ਨਾਲ ਬਾਈ ਚਰਨਜੀਤ ਸਿੰਘ ਜੀ ਕੋਲ ਮਾਈਕ ਆ ਗਿਆ ਤੇ ਸਿੱਧੀ ਪੰਮਾ ਡੂਮੇਵਾਲ ਸਾਹਿਬ ਦੀ ਐਂਟਰੀ ਦੂਸਰੇ ਪ੍ਰੋਗਰਾਮ ਤੇ।
ਆਪਣੀ ਰਹਿਮਤ ਦੀ ਮਾਰਦਾ ਸੱਟ ਐਸੀ ਧੌਣ ਕੁਫਰ ਹੰਕਾਰ ਦੀ ਤੋੜ ਦਿੰਦਾ ਹੈ। ਸ਼ੀਸ਼ਾ ਟੁੱਟ ਕੇ ਕਦੀ ਨਹੀਂ ਜੁੜ ਸਕਦਾ, ਮਸਤ ਟੁੱਟੀ ਜੋੜ ਦਿੰਦਾ ਹੈ, ਫੱਕਰ ਟੁੱਟੀ ਤਕਦੀਰ ਨੂੰ।
ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਮਾਈਕ ਤੇ ਆਵਾਜ਼, one and only, one and only, one and only, one and
ਔਰ ਮਸਤਾ ਬੰਦੀਆਂ ਫੱਕਰਾਂ ਦਾ ਜੀ ਮੇਲੇ ਦੀ ਢੇਰ ਸਾਰੀ ਮੁਬਾਰਕ ਹੈ। ਔਰ ਮੇਲੇ ਦੇ ਵਿੱਚ ਜਿੰਨੀਆਂ ਵੀ ਮਹਾਂਪੁਰਸ਼ ਰੂਹਾਂ, ਫੱਕਰ ਲੋਕ, ਮਹੰਤ ਲੋਕ ਇਸ ਮਹਿਫਿਲ 'ਚ ਪਹੁੰਚੇ, ਸਾਰਿਆਂ ਦਾ ਨਿੱਘਾ ਸਵਾਗਤ ਹੈ।
ਜਨਾਬ ਪੰਮਾ ਡੂਮੇਵਾਲ ਸਾਹਿਬ, ਜਨਾਬ ਪੰਮਾ ਡੂਮੇਵਾਲ ਸਾਹਿਬ, ਜਨਾਬ ਪੰਮਾ ਡੂਮੇਵਾਲ ਸਾਹਿਬ।
ਮੋਸਟ welcome, ਜੀ ਆਇਆਂ ਨੂੰ, ਖੁਸ਼ ਆਮਦੀਦ ਆਖਦੇ ਹਾਂ। ਔਰ ਆਓ, ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਮੈਂ ਬਹੁਤੀਆਂ ਗੱਲਾਂ ਨਾ ਕਰਾਂ, ਸੋ ਪੰਜਾਬ ਦੀ ਉਹ ਖੂਬਸੂਰਤ ਜਿਹੀ ਆਵਾਜ਼ ਤੁਹਾਡੀ ਨਜ਼ਰ ਕਰਨੀ ਹੈ।
ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਮਾਈਕ ਤੇ ਆਵਾਜ਼ ਬਾਈ ਪੰਮਾ ਡੂਮੇਵਾਲ ਸਾਹਿਬ, ਬਾਈ ਪੰਮਾ ਡੂਮੇਵਾਲ ਸਾਹਿਬ।
ਔਰ ਸ਼ੁਕਰਗੁਜ਼ਾਰ ਹਾਂ ਸਾਡੇ ਐਂਕਰ ਜੱਗ ਦਾ ਬਹੁਤ ਹੀ ਪਿਆਰਾ ਜਿਹਾ ਵੀਰ ਰਣਜੀਤ ਸਹੋਤਾ ਸਾਹਿਬ, ਜੋ ਕਿ ਸੇਵਾ ਨਿਭਾ ਰਹੇ ਨੇ। ਔਰ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰਬੰਧਕਾਂ ਦੇ ਨਾਮ ਸਤਿਗੁਰ ਜਾਣੀਜ਼ਾਰ ਨੇ।
ਪਰ ਡਾਕਟਰ ਕਿੱਥੇ ਹਟਦਾ? ਡਾਕਟਰ ਕਹਿੰਦਾ ਇੱਦਾਂ ਨਹੀਂ, ਹੁਣ ਮੈਂ ਪੰਮੇ ਬਾਈ ਨੂੰ ਐਂਟਰੀ ਕਰਾ ਕੇ ਛੱਡੂਗਾ।
ਸੋ ਪ੍ਰਬੰਧਕ ਵੀਰਾਂ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸੇਵਾ ਦਾ ਮੌਕਾ ਬਖਸ਼ਿਸ਼।
ਬਾਈ ਪੰਮਾ ਡੂਮੇਵਾਲ ਸਾਹਿਬ।
ਇੱਕ ਗੁਨਾਹ ਉਹ ਮੇਰਾ ਦੁਨੀਆ ਦੇਖੇ ਤੇ ਇਹ ਦੇਵਣ ਦੇਸ ਨਿਕਾਲਾ। ਲੱਖ ਗੁਨਾਹ ਉਹ ਮੇਰਾ ਮਾਲਕ ਵੇਖੇ ਤੇ ਉਹ ਪਰਦੇ ਪਾਵਨ ਵਾਲਾ। ਮੈਂ ਨੀਵਾਂ, ਮੈਂ ਨੀਵਾਂ, ਮੇਰਾ ਸਤਿਗੁਰ ਉੱਚਾ। ਉਹ ਅਸਾਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਵਾਰੇ ਜਾਵਾਂ, ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ, ਉਹ ਜਿਨ੍ਹਾਂ ਨੀਵਿਆਂ ਨਾਲ ਨਿਭਾ। ਆਦ ਨਾਹੀ ਅੰਤ ਹੈ, ਸਦਾ ਹੀ ਬੇਅੰਤ ਹੈ।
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 ਏਕੇ ਦਾ ਹੀ ਰੂਪ ਹੈ, ਜਿਨਾ ਜੀਆ ਜੰਤ ਹੈ।
ਏਕੇ ਦਾ ਹੀ ਰੂਪ ਹੈ, ਜਿਨਾ ਜੀਆ ਜੰਤ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਅਸੀਂ ਉਹਦੇ ਉਹ ਸਾਡਾ ਆਪੇ ਅੰਸ਼ ਵੰਸ਼ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ।
ਨਿਰਭਉ ਨਿਰਵੈਰ ਹੈ, ਦਇਆਲੂ ਦਇਆਵੰਤ ਹੈ।
ਨਿਰਭਉ ਨਿਰਵੈਰ ਹੈ, ਦਿਆਲੂ ਦਇਆਵੰਤ ਹੈ।
ਸਾਜ ਹੈ ਆਵਾਜ਼ ਹੈ, ਧੁਨ ਨਾਦ ਸੰਖ ਹੈ।
ਸਾਜ ਹੈ ਆਵਾਜ਼ ਹੈ, ਧੁਨ ਨਾਦ ਸੰਖ ਹੈ।
ਪਤ ਝੜ ਪੋਹਾੜ ਹੈ, ਆਪੇ ਹੀ ਬਸੰਤ ਹੈ।
ਪਤ ਝੜ ਪੋਹਾੜ ਹੈ, ਆਪੇ ਹੀ ਬਸੰਤ ਹੈ।
ਉਹ ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ, ਜੀਣ ਤੇ ਕਲੰਕ ਹੈ।
ਨਾਮ ਬਿਨਾ ਜੀਣ ਬੰਦੇ, ਜੀਣ ਤੇ ਕਲੰਕ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ,
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ,
ਕੋਈ ਸੇਵੈ ਗੁਸਈਆਂ, ਕੋਈ ਅਲਾਏ।
ਕੋਈ ਸੇਵੈ ਗੁਸਈਆਂ, ਕੋਈ ਅਲਾਏ।
ਰੱਬਾ ਮੇਰੇ ਹਾਲ ਦਾ ਮਹਿਰਮ ਤੂੰ,
ਹੋ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ,
ਰੱਬਾ ਮੇਰੇ ਹਾਲ ਦਾ ਮਹਿਰਮ ਤੂੰ।
ਹੋ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ,
ਓ ਅੰਦਰ ਤੋਂ ਬਾਹਰ ਤੋਂ,
ਅੰਦਰ ਤੂੰ ਬਾਹਰ ਤੂੰ,
ਮੇਰੇ ਰੋਮ ਰੋਮ ਵਿੱਚ ਤੂੰ।
ਮੇਰੇ ਰੋਮ ਰੋਮ ਵਿੱਚ ਤੂੰ, ਮੇਰੇ ਰੋਮ ਰੋਮ ਵਿੱਚ ਤੂੰ।
ਕਹੇ ਹੁਸੈਨ ਫਕੀਰ ਸਾਈਂ ਦਾ,
ਕਹੇ ਹੁਸੈਨ ਫਕੀਰ ਸਾਈਂ ਦਾ,
ਮੈਂ ਨਾਹੀ ਸਭ ਤੂੰ।
ਮੈਂ ਨਾਹੀ ਸਭ ਤੂੰ, ਮੈਂ
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ।
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ।
ਕਹੇ ਹੁਸੈਨ ਫਕੀਰ ਸਾਈਂ ਦਾ,
ਕਹੇ ਹੁਸੈਨ ਫਕੀਰ ਸਾਈਂ ਦਾ,
ਮੈਂ ਨਾਹੀ ਸਭ ਤੂੰ।
ਮੈਂ ਨਾਹੀ ਸਭ ਤੂੰ, ਮੈਂ ਨਾਹੀ ਸਭ ਤੂੰ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਕੋਈ ਸੌ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ,
ਕੋਈ ਕਰਦਾ ਐਸ਼ ਚਵਾਰੇ ਤੇ, ਕਰਦਾ ਐਸ਼ ਚਵਾਰੇ ਤੇ,
ਕੋਈ ਤਰਸੇ ਬੇਹ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ।
ਕੋਈ ਪੀ ਕੇ ਜੱਪੇ ਕੁੱਕੜ ਨੂੰ, ਪੀ ਕੇ ਜੱਪੇ ਕੁੱਕੜ ਨੂੰ।
ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ।
ਦੁੱਧ ਪੀਣ ਨੂੰ ਕੁੱਤੇ ਨੇ, ਦੁੱਧ ਪੀਣ ਨੂੰ ਕੁੱਤੇ ਨੇ।
ਕੋਈ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ।
ਟੰਗੇ ਖੋਟ ਨੇ ਬਾਹਾਂ ਤੇ, ਟੰਗੇ ਖੋਟ ਨੇ ਬਾਹਾਂ ਤੇ।
ਦੁਨੀਆ ਮੰਗਦੀ ਦੌਲਤ ਸ਼ੋਹਰਤ,
ਦੁਨੀਆ ਮੰਗਦੀ ਦੌਲਤ ਸ਼ੋਹਰਤ,
ਉਹ ਫਕਰ ਮੰਗਦੇ ਲਾ ਲਾ ਇਲਾਹਾ
ਇল্লাল্ਲਾਹ, ਇল্লাল্ਲਾਹ, ਇল্ਲਾল্ਲਾਹ, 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 ਇল্ਲਾল্ਲਾਹ।
ਸਾਰੀ ਕਾਇਨਾਤ ਬਣਾ ਕੇ,
ਸਾਰੀ ਕਾਇਨਾਤ ਬਣਾ ਕੇ,
ਸਾਰੀ ਕਾਇਨਾਤ ਬਣਾ ਕੇ,
ਸਾਰੀ ਕਾਇਨਾਤ ਬਣਾ ਕੇ,
ਉਹ ਫਿਰ ਵੀ ਰਹਿੰਦਾ ਕੱਲਾ। ਲਾ ਇਲਾਹਾ
ਇল্ਲਾল্ਲਾਹ, ਇল্ਲਾল্ਲਾਹ।
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ,
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ,
ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ,
ਤੂੰ ਹੀ ਤੂੰ, ਤੂੰ ਹੀ ਤੂੰ।
ਸਾਧੂ ਦੀ ਕਮਾਈ ਹੋ
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਦਾ ਇਸ਼ਕ ਦੀਆਂ
ਪਈ ਮੁਸੀਬਤ ਅਕਸਰ ਹੀ ਉਹ
ਭੱਜ ਜਾਂਦੇ।
ਅੱਜ ਜਿਨ੍ਹਾਂ ਦੇ ਪੈਰੀਂ ਪਾਏ ਹੋਏ ਮਹਿੰਗੇ ਜੁੱਤੇ ਵੇਖੇ।
ਪਹਿਲਾਂ ਵਾਲੇ, ਪਹਿਲਾਂ ਵਾਲੇ, ਪਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਮਹਿਲਾਂ ਵਾਲੇ ਖਾਣ ਗੋਲੀਆਂ
ਨੀਂਦ ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਸੁੱਤੇ ਵੇਖੇ ਨੇ।
ਪੀ ਕੇ ਖੋਰੂ ਲੜ ਕੇ ਹਾਸਾ ਬਣੇ
ਵਾਈ ਦਾਨੀ ਵਖਾਈ ਦਾਨੀ ਜੱਗ ਦਾ।
ਮੀਆਂ ਬੀਬੀ ਰਾਜੀਨਾਮਾ ਉੱਚੀ ਨੀਵੀਂ ਮਾਣ ਰਹੇ
ਲੜ ਲਈਏ, ਕਰ ਲਈਏ, ਜਰ ਲਈਏ, ਸਭ ਦਾ।
ਮੋਢਿਆਂ ਤੋਂ ਬਿਨਾਂ ਗੱਲੋਂ ਸੱਚ ਕਹਿਣੋਂ ਜੋ ਵੀ ਹੁੰਦਾ
ਝੁਕੀਏ ਨਾ, ਝੁਕੀਏ ਨਾ, ਰੁਕੀਏ ਨਾ, ਹੋ ਜਵੇ।
ਸਮਾਂ ਨਹੀਂਓ ਯੋਧਾ ਨਹੀਂਓ ਸੂਰਜ ਨਹੀਂ ਬੱਦਲੀ
ਰੁਕਦਾ ਤੇ ਰੁਕਦਾ ਤੇ ਝੁਕਦਾ ਜੇ ਕੋਲ ਵੇ।
ਖੇਤੀਬਾੜੀ ਤੇ ਨਰੋਗ ਰਾਤੀ ਹੱਥ ਕੱਲੇ ਕਹਿਰੇ
ਧੰਦਾ ਚੰਗਾ ਬੰਦਾ ਚੰਗਾ, ਡੰਡਾ ਚੰਗਾ ਜਾਣ ਨੂੰ, ਲਿਆਈ ਦਾਨੀ ਟਿਕਾਈ ਦਾਨੀ ਫੜਾਈ ਦਾਨੀ ਜ਼ਮਾਨ ਨੂੰ।
ਵਾਧੂ ਜ਼ਹਿਰ ਘਰ ਚ ਬੱਚੇ ਹੱਥ ਮੌਤ ਦੇ ਰੁੱਖਾ ਜਾ ਬੇਸੁਰਾ ਰੁੱਖਾ ਜਾ ਬੇਸੁਰਾ ਲੋਨ ਦਾ ਕਰਜ਼ ਨਾ
ਰਵਈਆ ਮਾੜਾ ਗਵਈਆ ਮਾੜਾ, ਰਵਈਆ ਮਾੜਾ ਗਵਈਆ ਮਾੜਾ, ਰੁਪਈਆ ਮਾੜਾ ਉਤਰੇ।
ਤੇ ਪੌੜੀ ਸਿਖਰ
ਬਚਾ ਦਿੰਦੀ।
ਜੇ ਛਾਲ ਮਾਰਨੀ ਪਰਖੋ ਆਪਣੇ ਪੱਟਾਂ ਨੂੰ, ਬਗਾਨੀ ਹੱਲਾ ਸ਼ੇਰੀ ਲੱਤ
ਤੜਵਾ ਦਿੰਦੀ।
ਸਹੁਰੇ ਘਰ ਤੋਂ ਚੀਜ਼ਾਂ ਚੱਕ ਚੱਕ ਪੇਕੀ ਭੇਜੇ ਜੋ, ਚੱਕ ਚੱਕ ਪੇਕੀ ਭੇਜੇ ਜੋ, ਐਸੀ ਤੀਵੀਂ ਘਰ ਨੂੰ ਨਰਕ
ਬਣਾ ਦਿੰਦੀ।
ਜੇ ਦੁੱਧ ਵਿਗੜ ਜਾਏ ਤਾਂ ਉਹ ਬਣ ਪਨੀਰ ਜਾਂਦਾ। ਦੁੱਧ ਤੋਂ ਯਾਦ ਆਇਆ, ਬਿੰਦਿਆ ਪੀਤਾ ਤੂੰ ਕਿ ਨਹੀਂ? ਪਿੱਛੇ ਕਹਿੰਦਾ ਸੀ ਭਾਜੀ ਹੋਰੀ ਦੁੱਧ ਹੈ। ਚਾਹ ਮੈਨੂੰ ਵੀ ਪਿਲਾ ਦੇ ਯਾਰ ਫਿਰ, ਪਰ ਪਲਾਈ ਆ ਉਹ ਤੇ ਪਲਾਸਟਿਕ ਵਾਲੇ ਚ ਨਾ ਪਲਾਈ ਛੋਟੇ ਵੀ। ਹਾਂ, ਮੈਂ ਲਾਹੂੰ ਸੋਹਣਿਆ, ਲਾਹੂੰ ਸੋਹਣਿਆ, ਸਾਰੀ ਉਮਰ ਤੇਰੇ ਹੀ ਗੁਣ ਗਾਊਂ ਸੋਹਣਿਆ।
ਉਮਰ ਤੇਰੇ ਹੀ ਗੁਣ ਗਾਉ ਸੋਹਣਿਆ ਓਏ, ਉਮਰ ਤੇਰੇ ਹੀ ਗੁਣ ਗਾਉ ਸੋਹਣਿਆ।
ਸਾਂਭ ਸਾਂਭ ਰੱਖੂੰ
ਨਾ ਮੈਂ ਲਾਹੂੰ ਸੋਹਣਿਆ,
ਸਾਰੀ ਉਮਰ ਤੇਰੇ ਹੀ ਗੁਣ ਗਾਊਂ ਸੋਹਣਿਆ।
ਉਮਰ ਤੇਰੇ ਹੀ ਗੁਣ ਗਾਉ ਸੋਹਣਿਆ ਓਏ, ਉਮਰ ਤੇਰੇ ਹੀ ਗੁਣ ਗਾਉ ਸੋਹਣਿਆ।
ਲੱਖਾਂ ਨਾਲੋਂ ਚੰਗੀ ਆ ਜਵਾਨੀ ਯਾਰ ਦੀ, ਦੇ ਜਾਵੇ ਦੇ ਜਾ, ਦੇ ਜਾਵੇ ਦੇ ਜਾ ਕੋਈ ਨਿਸ਼ਾਨੀ ਪਿਆਰ ਦੀ।
ਦੇ ਜਾਵੇ ਦੇ ਜਾ ਕੋਈ ਨਿਸ਼ਾਨੀ ਪਿਆਰ ਦੀ ਓ,
ਦੇ ਜਾਵੇ ਦੇ ਜਾ
ਕੋਈ ਨਿਸ਼ਾਨੀ
ਪਿਆਰ ਦੀ। ਵੈਰ ਨੀ ਮੁੱਕਦੇ, ਪਿੰਡ ਮੁੱਕ ਜਾਂਦੇ,
ਸ਼ਹਿਰ ਨੀ ਮੁੱਕਦੇ,
ਵੱਟਾਂ ਵੱਡਿਆਂ
ਵੈਰ ਨੀ ਮੁੱਕਦੇ,
ਸੱਪਾਂ ਵਿੱਚੋਂ ਮੁੱਕ ਜਾਂਦੇ ਨੇ, ਸੱਪਾਂ ਵਿੱਚੋਂ
ਮੁੱਕ ਜਾਂਦੇ ਨੇ,
ਪਰ ਬੰਦਿਆਂ ਵਿੱਚੋਂ ਯਾਰ ਨੀ ਮੁੱਕਦੇ, ਪਿੰਡ ਮੁੱਕ
ਸ਼ਹਿਰ ਨੀ ਮੁੱਕਦੇ,
ਵੱਟਾਂ ਵੱਡਿਆ।
ਸ਼ਹਿਰ ਨੀ ਮੁੱਕਦੇ।
ਲਓ ਵੀ ਮਿੱਤਰੋ, ਰਾਤ ਦਾ ਵੀ ਅਖਾੜਾ ਖਤਮ ਹੋ ਗਿਆ। 12:30 ਵਜੇ ਦਾ ਟਾਈਮ ਸੀ ਤੇ ਆਪਾਂ ਚੱਕ ਕੇ ਗੱਡੀ ਤੁਰ ਪਏ ਤੇ ਰਾਹ 'ਚ ਕਸ਼ਮੀਰੀ ਦਾ ਢਾਬਾ ਆਉਂਦਾ ਢਾਹਾਂ। ਵਾਹ ਵਾਹ, ਕਿਆ ਕੈਸੇ ਪਰੌਂਠੇ ਬਣਾਏ ਬਾਬਾ ਜੀ ਨੇ। ਤੇ ਨਾਲ ਦੀ ਨਾਲ ਜਿਹੜਾ ਧਾਰਮਿਕ ਮਾਹੌਲ ਬਾਬਾ ਜੀ ਨੇ ਬਣਾ ਰੱਖਿਆ ਸੀ ਸਵੇਰੇ ਸਵੇਰੇ। ਪਰੌਂਠੇ ਖਾ ਕੇ ਤੇ ਡਾਕਟਰ ਸਾਹਿਬ ਸਾਰਿਆਂ ਨੇ ਬੰਗਿਆਂ ਆਪਾਂ ਪਹੁੰਚ ਗਏ ਜੀ। ਲਓ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਿਲਦੇ ਹਾਂ 25 ਤਰੀਕ ਨੂੰ ਭਾਈ। ਸਾਰਿਆਂ ਨੂੰ ਬਾਏ ਬਾਏ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।